ਦੋਸਤੋ, ਗੁੱਡ ਮਾਰਨਿੰਗ, ਰਾਧੇ ਰਾਧੇ। ਤੇ ਅੱਜ ਮੈਂ ਇੱਕ ਨਵੀਂ ਵੀਡੀਓ ਬਣਾਉਣ ਜਾ ਰਿਹਾ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦਾਸਪੁਰ। ਤਾਂ ਮੈਂ ਚੱਲਿਆ ਮੈਂ ਆਪਣੀ ਵੱਡੀ ਭੈਣ ਕੋਲ ਗੁਰਦਾਸਪੁਰ, ਉਹਨਾਂ ਨੂੰ ਮਿਲਣ ਵਾਸਤੇ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ, ਰਸਤੇ ਵਿੱਚ ਜਾਂਦੇ ਹਾਂ ਵੀਡੀਓ, ਸਾਰੇ ਵਿਊਜ਼ ਦਿਖਾਵਾਂਗਾ। ਤੇ ਚਲੋ ਚੱਲਦੇ ਹਾਂ ਗੁਰਦਾਸਪੁਰ। ਪਹਿਲਾਂ ਮੈਂ ਪੀਣ ਲੱਗਾ ਵਾਂ ਚਾਹ, ਚਾਹ ਪੀ ਕੇ ਚੱਲਦੇ ਹਾਂ ਫਿਰ ਬੱਸ ਸਟੈਂਡ ਆਪਣੇ, ਬੱਸ ਸਟੈਂਡ ਤੋਂ ਫਿਰ ਗੁਰਦਾਸਪੁਰ। ਰਾਹ ਵਿੱਚ ਜਾਂਦੇ ਜਾਂਦੇ ਸਾਰਾ ਕੁਝ ਤੁਹਾਨੂੰ ਦਿਖਾਵਾਂਗਾ, ਵਿਊਜ਼ ਵੀ, ਸਭ ਕੁਝ ਵੀ ਦਿਖਾਵਾਂਗਾ। ਤੇ ਚਲੋ ਪੀਂਦੇ ਹਾਂ ਚਾਹ ਪਹਿਲਾਂ। ਦੇਖੋ ਦੋਸਤੋ, ਅੱਜ ਰੋਟੀ ਬਣਦੀ ਪਈ ਆਲੂ ਵਾਲੀ। ਆਲੂ ਵਾਲੀ ਰੋਟੀ ਮੈਂ ਖਾ ਲਈ ਹੋਈ ਆ ਤੇ ਹੁਣ ਮੈਂ ਦਹੀਂ ਨਾਲ ਖਾਧੀ ਹੈ ਤੇ ਹੁਣ ਮੈਂ ਪੀਣ ਲੱਗਾ ਚਾਹ। ਤੇ ਚਾਹ ਪੀ ਕੇ ਫਿਰ ਤੁਹਾਡੇ ਨਾਲ ਕਰਦੇ ਗੱਲ। ਤੇ ਦੋਸਤੋ, ਮੈਂ ਪੀਣ ਡਿਆ ਚਾਹ ਤੇ ਚਾਹ ਪੀ ਕੇ ਚੱਲਦੇ ਆ ਗੁਰਦਾਸਪੁਰ। ਤੇ ਟਾਈਮ ਵੀ ਬੜਾ ਹੋ ਗਿਆ ਵਾ, 12:30 ਹੋ ਗਏ ਨੇ। ਪਹੁੰਚਦੇ ਪਹੁੰਚਦੇ ਕੋਈ 3 ਕੁ ਵੱਜ ਜਾਣੇ ਮੈਨੂੰ। ਤੇ ਚਲੋ ਚੱਲਦੇ ਹਾਂ ਟਾਈਮ ਨਾਲ, ਚਾਹ ਪੀ ਕੇ ਫਟਾਫਟ, ਫਿਰ ਰਸਤੇ ਵਿੱਚ ਜਾਂਦੇ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ। ਚਲੋ ਦੋਸਤੋ, ਮੈਂ ਹੁਣ ਹੋ ਗਿਆ ਤਿਆਰ, ਪ੍ਰੋਪਰ ਤਿਆਰ ਹੋ ਗਿਆ ਤੇ ਹੁਣ ਮੈਂ ਚੱਲਾਂ ਆਪਣੇ।
ਕੇ ਵਾਲ ਥੱਲੇ ਰੱਖ ਕੇ ਤੇ ਪੂੰਝ ਇਹਦੇ ਵਿੱਚ ਰੱਖ ਕੇ।
ਤੇ ਚਲੋ ਓਕੇ ਬਾਏ, ਰਾਧੇ ਰਾਧੇ ਜੀ। ਹੈਲੋ ਦੋਸਤੋ, ਆਪਾਂ ਜਾ ਰਹੇ ਹਾਂ ਹੁਣ ਬੱਸ ਸਟੈਂਡ ਆਪਣੇ। ਤੇ ਚਲੋ ਜਾਂਦੇ ਤੁਹਾਨੂੰ ਵੀ ਨਾਲ ਨਾਲ ਗੱਲ ਕਰਦੇ ਜੀ। ਤੇ 1 ਵਜੇ ਬੱਸ ਤੁਰੇਗੀ ਤੇ 2 ਵਜੇ ਨਾਲ ਬਟਾਲੇ ਪਹੁੰਚਾਂਗੇ। ਤੇ ਚੱਲਦੇ ਹਾਂ ਬੱਸ ਸਟੈਂਡ, ਆਉਣ ਵਾਲਾ ਬੱਸ ਸਟੈਂਡ। ਬੱਸ ਸਟੈਂਡ ਜਾ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਬੱਸ ਵਿੱਚ ਬੈਠ ਕੇ। ਚਲੋ ਦੋਸਤੋ, ਆਪਾਂ ਆ ਗਏ ਹਾਂ ਬੱਸ ਸਟੈਂਡ ਤੇ ਇਹ ਸਾਹਮਣੇ ਲੱਗੀ ਸਾਡੀ ਬੱਸ ਬਟਾਲੇ ਦੀ, ਇਹ ਵਾਲੀ। ਇੱਥੇ ਜਾਵਾਂਗੇ ਬਟਾਲੇ ਵਾਲੀ ਬੱਸ। ਤੂੰ ਕਿੱਧਰ ਆ ਗਿਆ ਵਿੱਚ? ਇਹ ਨਰੇਸ਼ ਆ ਗਿਆ, ਮੈਨੂੰ ਛੱਡਣ ਵਾਸਤੇ ਆਇਆ ਵਾ।
ਮੈਂ ਇਹਨਾਂ ਨੂੰ ਬਟਾਲੇ ਕਿੱਥੇ, ਗੁਰਦਾਸਪੁਰ ਖੜਨੇ।
ਕਿੱਧਰ ਵਾਇਆ, ਵਾਇਆ ਕਿਹੜਾ?
ਵਾਇਆ ਸੰਤਪੁਰਾ।
ਫਿਰ ਬਸ ਫਿਰ ਪਹੁੰਚ ਗਏ। ਇਹਨੂੰ ਇਹ ਵੀ ਨਹੀਂ ਪਤਾ ਵਾਇਆ ਕਿਹੜਾ ਜਾਣਾ ਹੈਗਾ ਵਾ, ਰਹਿਣ
ਤੇ ਬਸ ਮੈਨੂੰ ਫਰੂਟ ਦਾ ਕਹਿਣ, ਮੈਂ ਫਰੂਟ ਲਿਆਤਾ, ਹੋਰ ਕੀ।
ਚਲੋ।
ਵੀ ਜਾਣੀ ਆ।
ਨਹੀਂ ਨਹੀਂ, ਚੱਲੇ ਚੱਲੇ। ਚਲੋ ਚੱਲਦੇ ਹਾਂ ਬੱਸ ਵਿੱਚ ਬਹਿ ਕੇ ਤੇ ਫਿਰ ਅਗਾਂਹ ਦਾ ਤੁਹਾਨੂੰ ਅੱਗੇ ਦੀ ਵਿਊਜ਼ ਦਿਖਾਉਂਦੇ ਹਾਂ। ਤੇ ਖਲੋ ਜਾ, ਕੋਲ ਫੜ ਕੇ ਰੱਖ, ਕੀ ਹੋ ਗਿਆ?
ਮੈਂ ਚੱਲ ਫੋਨ ਆਉਣ ਡਿਆ ਮੈਨੂੰ।
ਮੈਨੂੰ ਬੱਸ ਵਿੱਚ ਬਹਿ ਲੈਣ ਦੇ। ਉਹ ਕੋਈ ਗੱਲ ਨਹੀਂ, ਤੂੰ ਕਿਹੜਾ 2 ਮਿੰਟ ਖਲੋ ਜਾ।
ਭਰਾ ਨਹੀਂ ਹੈਗਾ ਉੱਥੇ।
ਤੇ ਚਲੋ ਚੱਲਦੇ ਹਾਂ, ਬੱਸ ਵਿੱਚ ਬਹਿਣ ਲੱਗੇ ਹਾਂ। ਤੇ ਦੋਸਤੋ, ਮੈਂ ਬਹਿ ਗਿਆ ਬੱਸ ਵਿੱਚ ਤੇ ਬੱਸ ਤੁਰਨ ਲੱਗੀ ਹੈ ਤੇ ਬੱਸ ਹੁਣ ਚੱਲੇ ਆਪਾਂ ਬਟਾਲੇ। ਪਹੁੰਚ ਕੇ ਤੁਹਾਡੇ ਨਾਲ ਬਟਾਲੇ ਜਾ ਕੇ ਗੱਲ ਕਰਦੇ ਹਾਂ। ਦੋਸਤੋ, ਮੈਂ ਆ ਗਿਆ ਵਾਂ ਬਟਾਲੇ ਬੱਸ ਸਟੈਂਡ ਤੇ। ਹੁਣ ਮੈਂ ਚੱਲਾਂ ਵਾਂ ਗੁਰਦਾਸਪੁਰ। ਗੁਰਦਾਸਪੁਰ ਵਾਲੀ ਬੱਸ 'ਚ ਬਹਿਣ ਲੱਗੇ ਹਾਂ ਤੇ ਚੱਲਦੇ ਹਾਂ ਗੁਰਦਾਸਪੁਰ ਵਾਲੀ ਬੱਸ 'ਚ। ਹੁਣ ਦੂਸਰੀ ਸਾਈਡ 'ਤੇ ਲੱਗੀ ਹੋਈ ਆ। ਤੇ ਤੁਹਾਨੂੰ ਬੱਸ ਵਿੱਚ ਬਹਿ ਕੇ ਗੱਲ ਕਰਦੇ ਹਾਂ ਤੁਹਾਡੇ ਨਾਲ। ਦੋਸਤੋ, ਵਾਲੀ ਬੱਸ 'ਚ ਮੈਂ ਬੈਠ ਗਿਆ ਵਾਂ ਤੇ ਮੈਂ ਦੇਖੋ ਤੁਹਾਨੂੰ ਬਾਹਰ ਦਾ ਵਿਊ ਦਿਖਾਨਾ ਬੱਸ ਸਟੈਂਡ ਦੇ ਬਾਹਰ। ਬੱਸ ਵਿੱਚ ਬੈਠੇ ਹੋਏ ਆ ਆਪਾਂ ਤੇ ਬੱਸ ਤੁਰਨ ਲੱਗੀ ਬੱਸ। ਤੇ ਬਾਕੀ ਜਾ ਕੇ ਗੁਰਦਾਸਪੁਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਦੀਦੀ ਦੇ ਘਰ ਜਾ ਕੇ। ਤਾਂ ਦੇਖੋ ਦੋਸਤੋ, ਬੱਸ ਨਿਕਲ ਗਈ ਆ ਬਟਾਲੇ ਤੋਂ ਗੁਰਦਾਸਪੁਰ ਨੂੰ। ਤੇ ਚਲੋ ਚੱਲਦੇ ਆ ਤੇ ਫਿਰ ਤੁਹਾਡੇ ਨਾਲ ਗੱਲ ਕਰਦੇ ਆ ਰਾਹ ਵਿੱਚ, ਰਸਤੇ ਵਿੱਚ ਦਿਖਾਉਂਦੇ ਤੁਹਾਨੂੰ ਲੋਕੇਸ਼ਨ। ਹੈਲੋ ਦੋਸਤੋ, ਮੈਂ ਆ ਗਿਆ ਵਾਂ ਧਾਰੀਵਾਲ। ਤੇ ਧਾਰੀਵਾਲ ਦੇ ਬੱਸ ਸਟੈਂਡ ਤੇ ਆ ਗਿਆ ਮੈਂ। ਤੇ ਮੈਂ ਤੁਹਾਨੂੰ ਦਿਖਾਉਂਦਾ ਧਾਰੀਵਾਲ ਦੀ ਨਹਿਰ, ਜਿਹੜੀ ਇੱਥੋਂ ਦੀ ਬਹੁਤ ਮਸ਼ਹੂਰ ਨਹਿਰ ਹੈ। ਤੇ ਦਿਖਾਉਂਦਾ ਤੁਹਾਨੂੰ ਮੈਂ, ਜਦੋਂ ਬੱਸ ਚੱਲਦੀ ਹੈ ਫਿਰ ਤੁਹਾਨੂੰ ਦਿਖਾਉਂਦਾ ਨਹਿਰ। ਇਹ ਦੇਖੋ ਦੋਸਤੋ, ਇਹ ਵਾ ਧਾਰੀਵਾਲ ਦਾ ਬੱਸ ਅੱਡਾ। ਦੂਸਰੀ ਬੱਸ ਲੱਗੀ ਹੈ ਤੇ ਮੈਂ ਤੁਹਾਨੂੰ ਨਹਿਰ ਦਿਖਾਉਂਦਾ ਜਾ ਕੇ। ਹੁਣ ਬੱਸ ਤੁਰੇਗੀ, ਫਿਰ ਤੁਹਾਨੂੰ ਨਹਿਰ ਵੀ ਦਿਖਾਉਂਦੇ ਆ। ਤੇ ਬੱਸ ਤੁਰ ਪਈ ਆ ਤੇ ਤੁਹਾਨੂੰ ਦਿਖਾਉਂਦੇ ਆ ਨਹਿਰ। ਹੁਣ ਆਉਣ ਵਾਲੀ, ਨਹਿਰ ਆਉਣ ਵਾਲੀ ਆ, ਧਾਰੀਵਾਲ ਦੀ ਜਿਹੜੀ ਮਸ਼ਹੂਰ ਨਹਿਰ ਹੈਗੀ ਆ। ਤੇ ਦਿਖਾਉਂਦੇ ਤੁਹਾਨੂੰ। ਤੇ ਦੋਸਤੋ, ਆ ਗਈ ਆ ਨਹਿਰ, ਦਿਖਾਉਂਦੇ ਤੁਹਾਨੂੰ। ਪਤਾ ਨਹੀਂ ਚੱਲਦੀ ਪਈ ਹੈ ਕਿ ਨਹੀਂ ਚੱਲਦੀ ਪਈ। ਤੇ ਆਹ ਦੇਖੋ, ਇਹ ਨਹਿਰ ਹੈਗੀ ਆ ਧਾਰੀਵਾਲ ਦੀ। ਬੱਸ ਥੋੜ੍ਹੀ ਦੂਰ ਸੀ, ਇਸ ਕਰਕੇ ਤਾਂ ਦਿਖਾ ਨਹੀਂ ਸਕਿਆ ਚੰਗੀ ਤਰ੍ਹਾਂ। ਇਹ ਦੇਖੋ ਦੋਸਤੋ, ਇਹ ਆ ਗਿਆ ਗੁਰਦਾਸਪੁਰ ਦਾ ਬਾਈਪਾਸ। ਤੇ ਹੁਣ ਚੱਲੇ ਆ ਬੱਸ ਸਟੈਂਡ, ਚੱਲੀ ਆ ਬੱਸ, ਤੇ ਬੱਸ ਸਟੈਂਡ ਜਾ ਕੇ ਤੁਹਾਨੂੰ ਗੁਰਦਾਸਪੁਰ ਦਾ ਬੱਸ ਸਟੈਂਡ ਦਿਖਾਉਂਦੇ ਆ। ਇਹ ਬਾਈਪਾਸ ਹੈਗਾ ਗੁਰਦਾਸਪੁਰ ਦਾ। ਤੇ ਦੋਸਤੋ, ਇਹ ਗੁਰਦਾਸਪੁਰ ਦਾ ਬੱਸ ਸਟੈਂਡ ਆ ਗਿਆ ਤੇ ਹੁਣ ਆਪਾਂ ਚੱਲੇ ਆ ਦੀਦੀ ਦੇ ਘਰ ਆਟੋ ਲੈ ਕੇ। ਤੇ ਬਾਹਰੋਂ ਆਟੋ ਲੈਂਦੇ ਆ ਤੇ ਬਾਹਰੋਂ ਆਟੋ ਲੈ ਕੇ ਜਾਂਦੇ ਆ ਹੁਣ ਘਰ, ਕਿਉਂਕਿ ਮੈਂ ਦੀਦੀ ਨੂੰ ਦੱਸਿਆ ਨਹੀਂ ਹੋਇਆ ਕਿ ਮੈਂ ਆ ਰਿਹਾ ਵਾਂ। ਤੇ ਚੱਲਦੇ ਆ ਘਰ ਆਟੋ ਲੈ ਕੇ ਬਾਹਰੋਂ। ਹੈਲੋ ਦੋਸਤੋ, ਮੈਂ ਆ ਗਿਆ ਗੁਰਦਾਸਪੁਰ ਤੇ ਮੈਂ ਜਾ ਰਿਹਾ ਘਰ, ਦੀਦੀ ਦੇ ਘਰ। ਤੇ ਚਲੋ ਦੇਖਦੇ ਹਾਂ ਜਾ ਕੇ, ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਮੈਂ ਆ ਰਿਹਾ ਵਾਂ। ਤੇ ਚਲੋ ਦੇਖਦੇ ਹਾਂ ਕੀ ਰਿਐਕਸ਼ਨ ਆਉਂਦਾ ਉਹਨਾਂ ਦਾ। ਬਸ ਪਹੁੰਚਣ ਵਾਲੇ ਆ ਘਰ ਉਹਨਾਂ ਦੇ। ਆ ਦੇਖੋ, ਮੇਰੀ ਭਣੇਵੀਂ ਲੈਣ ਆਈ ਆ ਮੈਨੂੰ, ਆਹ ਚਲਾ ਰਹੀ ਸਕੂਟਰੀ। ਆਪਾਂ ਜਾ ਰਹੇ ਹਾਂ ਘਰ।
ਮਾਮੇ ਨੂੰ ਪਿੱਛੇ ਬਿਠਾਉਣ ਦਾ।
ਹਾਂ, ਕਦੀ ਕਦੀ ਮੌਕਾ ਮਿਲਦਾ ਵਾ, ਮੌਕਾ ਗਵਾਉਣਾ ਨਹੀਂ ਚਾਹੀਦਾ।
ਯੈਸ, ਮੌਕਾ ਨਹੀਂ ਗਵਾਉਣਾ ਚਾਹੀਦਾ।
ਹਾਂ।
ਚਲੋ ਚੱਲਦੇ ਹਾਂ ਫਿਰ ਘਰ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ ਬਾਕੀ। ਇਹ ਦੇਖੋ, ਇਹ ਘਰ ਹੈ ਦੀਦੀ ਦਾ। ਚਲੋ ਦੇਖਦੇ ਹਾਂ ਬੂਹਾ ਖੜਕਾ ਕੇ। ਦੇਖਦੇ ਹਾਂ ਕੌਣ ਆਉਂਦਾ ਬੂਹਾ ਖੋਲ੍ਹਣ ਵਾਸਤੇ। ਮੇਰੇ ਖਿਆਲ ਗਿੰਨੀ ਹੈਗੀ ਜਾਂ ਕੌਣ ਆਉਂਦਾ।
ਆ ਜਾ।
ਆ ਗਏ, ਆ ਗਏ, ਆ ਗਏ।
ਆਓ ਜੀ। ਜਿੰਦਰ, ਬੈਲ ਖੜਕਾਉਣ ਡਈ।
ਕੁੱਤਿਆਂ ਕੋਲੋਂ ਡਰਦੀ ਹੈ। ਇਹਨੂੰ ਕਰਾਂ ਕੁੱਤਿਆਂ ਅੱਗੇ?
ਮੈਂ ਦੌੜ ਜਾਣਾ।
ਕੁਛ ਨਹੀਂ ਹੁੰਦਾ।
ਕੁਛ ਨਾ ਕਰੋ, ਗੰਦੇ ਕੁੱਤੇ ਨੇ।
ਬੁਲਾਵਾਂ?
ਹਨੀ ਭਾ ਦੀ ਲੱਤ ਫੜੀ ਇਹਨਾਂ ਨੇ।
ਇਹਨਾਂ ਨੇ?
ਏਦਾਂ ਨਹੀਂ ਕਰਨਾ ਚਾਹੀਦਾ। ਕਿੰਨੀ ਨਿੱਕੀ ਜਿਹੀ ਲੱਗਣ ਡਈ ਆ ਮੈਂ।
ਹੈ ਹੀ ਨਿੱਕੀ ਜਿਹੀ ਆ ਬਹੁਤ, ਅੱਗੇ ਉਸ ਤਰ੍ਹਾਂ ਵੱਡੀ ਆ। ਚਲੋ ਚੱਲਦੇ ਘਰ ਹੁਣ, ਦੀਦੀ ਨਾਲ ਗੱਲਾਂ ਬਾਤਾਂ ਕਰੀਏ।
ਟਿੱਕੀਆਂ ਲੈ ਆ ਨਾਲ।
ਯਾਰ, ਭੱਜ ਗਈ ਉੱਧਰ।
ਹੈ ਨਹੀਂ, ਹੈ ਨਹੀਂ ਪਾਣੀ, ਨਹੀਂ ਪਾਣੀ।
ਕਿਉਂ, ਕਿਉਂ, ਕਿਉਂ? ਤਾਂ ਦੇਖੋ, ਇਹ ਮੇਰੀ ਭਣੇਵੀਂ, ਹੁਣ ਵੇਖੋ ਚੰਗੀ ਤਰ੍ਹਾਂ। ਤੇ ਇਹ ਮੇਰੀ ਦੀਦੀ, ਵੱਡੀ ਭੈਣ। ਤੇ ਇਹ ਸ਼ਾਲੂ। ਚਲੋ, ਕਰੋ ਗੱਲਾਂ ਹੁਣ, ਗੁੰਮ ਹੀ ਹੋ ਗਏ ਹੋ, ਕੀ ਗੱਲ?
ਸ਼ਰਮ ਆ ਗਈ ਸਾਨੂੰ।
ਟਾਈਮ ਹੀ ਜ਼ਿਆਦਾ ਹੋ ਗਿਆ, ਹੁਣ ਚੱਲੀਏ ਘਰ ਵਾਪਸ, 5 ਵੱਜ ਗਏ ਆ।
ਮੈਂ ਕਿਹਾ ਜਦੋਂ ਕੱਲ ਜਾਇਓ।
ਨਹੀਂ, ਚੱਲੀਏ, ਹਨੀ ਆਈ ਹੁੰਦੀ ਫੇਰ ਕੋਈ ਗੱਲ ਨਹੀਂ।
ਤੇ ਨਿਆਣਿਆਂ ਦੀ ਕੋਈ ਗੱਲ ਨਹੀਂ, ਵਾਹ।
ਨਹੀਂ, ਜਾਣੀ ਕਿ ਬੱਚੇ ਨਾਲ ਹੀ ਆਏ ਹੁੰਦੇ, ਹਨੀ ਦੇ ਨਾਲ ਬੱਚਿਆਂ ਤੇ ਆਣਾ ਸੀ।
ਹਨੀ ਨਾਲ ਲੈ ਕੇ ਆ। ਤੂੰ ਹਨੀ ਨਾਲ ਲੈ ਆਈ।
ਫੇਰ ਕਿਤੇ ਆ ਜਾਵਾਂਗੇ।
ਚਲੋ।
ਚੱਲੀਏ ਹੁਣ।
ਫੇਰ ਕਿਤੇ ਬਹੁਤ ਛੇਤੀ ਆਣਾ। ਅੱਗੇ ਫੇਰ ਕਿਤੇ ਤੇ ਇੰਨੇ ਆ ਹੁਣ ਆਏ।
ਚੱਲੇ ਆ ਹੁਣ ਘਰ ਵਾਪਸ।
ਬਾਏ।
ਮਿਲ ਲਿਆ ਦੀਦੀ ਨੂੰ ਤੇ ਇਹਨੂੰ ਵੀ ਮਿਲ ਲਿਆ ਜੇ ਭੂਤਨੀ।
ਇਹ ਹੱਥ ਲਾਣ ਆਏ ਸੀ।
ਭੁੰਡੀ ਨੂੰ, ਭੂਤਨੀ ਕਿ ਭੁੰਡੀ?
ਇਹ ਹੱਥ ਲਾਣ ਆਏ ਸੀ ਗੁਰਦਾਸਪੁਰ, ਟੱਚ ਕਰਕੇ ਬਸ।
ਇਹ ਹੱਥ ਲਾਣ।
ਬਸ ਹੁਣ ਚੱਲੇ ਆ।
ਹਾਂ, ਠੀਕ ਹੈ, ਨਹੀਂ,
ਠੀਕ ਹੈ ਜੀ।
ਓਕੇ ਜੀ, ਚੱਲੀਏ।
ਬਾਏ।
Bye bye. ਚਲੋ ਦੋਸਤੋ, ਆਹ ਮੈਨੂੰ ਛੱਡਣ ਜਾ ਰਿਹਾ ਵਾ ਮੇਰਾ ਭਣੇਵਾਂ ਬੱਸ ਸਟੈਂਡ ਤੇ। ਲੈਣ ਭਣੇਵੀਂ ਆਈ ਸੀ ਤੇ ਛੱਡਣ ਭਣੇਵਾਂ ਜਾ ਰਿਹਾ ਵਾ। ਬੱਸ ਸਟੈਂਡ ਚੱਲੇ ਆ ਤੇ ਬੱਦਲ ਵੀ ਹੋ ਗਿਆ ਵਾ। ਤੇ ਜਾ ਕੇ ਫਿਰ ਤੁਹਾਡੇ ਨਾਲ ਬੱਸ ਵਿੱਚ ਬਹਿ ਕੇ ਗੱਲ ਕਰਦੇ ਆ ਤੁਹਾਡੇ ਨਾਲ ਬਾਕੀ। ਚਲੋ ਦੋਸਤੋ, ਮੈਂ ਜਾਣ ਡਿਆ ਹੁਣ ਘਰ ਵਾਪਸ ਬਟਾਲੇ ਵੱਲ ਨੂੰ, ਫਤਿਹਗੜ੍ਹ ਆਪਣੇ। ਤੇ ਬੱਸ ਵਿੱਚ ਬਹਿ ਗਏ ਹੋਏ ਆ ਤੇ ਬੱਸ ਤੁਰ ਪਈ ਹੈ ਤੇ ਹੁਣ ਚੱਲੀਏ ਘਰ। ਘਰ ਜਾ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਬਾਕੀ। ਦੀਦੀ ਹੋਰਾਂ ਨੂੰ ਮਿਲ ਆਏ ਆਪਾਂ। ਤੇ ਚਲੋ ਚੱਲਦੇ ਹਾਂ ਬਸ, ਬਟਾਲੇ ਜਾ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਦੋਸਤੋ, ਜਾਂਦਿਆਂ ਜਾਂਦਿਆਂ ਤੁਹਾਨੂੰ ਦੂਸਰੀ ਸਾਈਡ ਵੱਲੋਂ ਦਿਖਾਈ ਸੀ ਨਹਿਰ, ਅੱਜ ਹੁਣ ਮੈਂ ਤੁਹਾਨੂੰ ਇਸ ਦੂਸਰੀ ਸਾਈਡ ਵੱਲੋਂ ਦਿਖਾਉਂਦਾ ਵਾਂ। ਤੇ ਚਲੋ ਦਿਖਾਉਂਦਾ ਤੁਹਾਨੂੰ ਨਹਿਰ। ਆਹ ਦੇਖੋ ਨਹਿਰ, ਇਹ ਵਾ ਧਾਰੀਵਾਲ ਦੀ ਮਸ਼ਹੂਰ ਨਹਿਰ। ਧਾਰੀਵਾਲ ਪਹੁੰਚ ਗਏ ਆਪਾਂ। ਚਲੋ ਦੋਸਤੋ, ਮੈਂ ਪਹੁੰਚ ਗਿਆ ਬਟਾਲੇ ਤੇ ਹਨੇਰਾ ਵੀ ਹੋ ਗਿਆ, ਬੱਦਲ ਵੀ ਹੋਣ ਡਿਆ ਹੈਗਾ ਵਾ। ਤੇ ਬਟਾਲੇ ਦੇ ਬੱਸ ਸਟੈਂਡ ਤੇ ਮੈਂ ਆ ਗਿਆ ਹੋਇਆ ਵਾਂ। ਹੁਣ ਚੱਲਾਂ ਮੈਂ ਘਰ ਫਤਿਹਗੜ੍ਹ, ਬੱਸ ਲੱਗੀ ਹੋਈ ਆ। ਤੇ ਚਲੋ ਚੱਲਦੇ ਹਾਂ ਟਾਈਮ ਨਾਲ, ਫਿਰ ਤੁਹਾਨੂੰ ਘਰ ਜਾ ਕੇ ਗੱਲ ਕਰਦੇ ਤੁਹਾਡੇ ਨਾਲ। ਦੋਸਤੋ, ਆਪਾਂ ਜਾਣ ਡੇ ਆ, ਪਹੁੰਚਣ ਵਾਲੇ ਆ ਫਤਿਹਗੜ੍ਹ ਚੂੜੀਆਂ। ਹਨੇਰਾ ਬਹੁਤ ਪੈ ਗਿਆ ਹੋਇਆ ਵਾ ਤੇ ਲੇਟ ਹੋ ਗਏ ਹੋਏ ਆ ਅੱਜ। ਬਸ ਥੋੜ੍ਹੇ ਕੁ ਟਾਈਮ ਤੱਕ, ਅੱਧੇ ਘੰਟੇ ਤੱਕ ਪਹੁੰਚ ਜਾਣਾ ਆਪਾਂ ਘਰ। ਦੇਖੋ, ਬੱਸ ਉਹ ਜਾ ਰਹੀ ਹੈ ਅੱਗੇ। ਚਲੋ ਦੋਸਤੋ, ਮੈਂ ਆ ਗਿਆ ਘਰ, ਤੇ ਦਿਖਾਉਂਦੇ ਤੁਹਾਨੂੰ। ਚਲੋ ਦੋਸਤੋ, ਮੈਂ ਆ ਗਿਆ ਘਰ ਤੇ ਵੱਜ ਗਏ ਨੇ 8 ਤੇ ਦੀਦੀ ਹੋਰਾਂ ਨੂੰ ਮਿਲ ਆਇਆ। ਤੇ ਸਾਨੂੰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਅੱਗੇ ਵੀਡੀਓ ਇੱਕ ਨਵੀਂ ਹੋਰ ਦਿਖਾਵਾਂਗੇ। ਤਬ ਤੱਕ ਲਈ bye bye, Radhe Radhe, take care, bye.